ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਗੇ ਸ਼ੁੱਕਰਵਾਰ ਨੂੰ ਲਗਾਉਂਦੇ ਹੁੰਦੇ ਆ ਕਲਾਸ ਆਪਾਂ ਪੰਜਾਬੀ ਦੀ, ਤੇ ਕੱਲ ਅਵੇਲੇਬਲ ਨਹੀਂ ਸੀ, ਇਸ ਕਰਕੇ ਜਿਹੜੀ ਕੱਲ ਕਲਾਸ ਨਹੀਂ ਲਾਈ ਉਹ ਅੱਜ ਲਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਲਾਭ ਹੁੰਦਾ ਹੋਵੇਗਾ। ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵਾਰ ਆਪਾਂ ਕਰਨੀ ਹੈ ਔਂਕੜ ਲਗ। ਔਂਕੜ ਲੱਗਦਾ ਜਿਨ੍ਹਾਂ ਦੇ ਵਿੱਚ, ਅੱਖਰ ਦੇ ਹੇਠਾਂ ਲੱਗਦੀ ਹੈ ਇਹ। ਊੜੇ ਨੂੰ ਔਂਕੜ ਲੱਗਦਾ, ਆੜੇ ਨੂੰ ਨਹੀਂ ਲੱਗਦਾ, ਈੜੀ ਨੂੰ ਨਹੀਂ ਲੱਗਦਾ। ਪਹਿਲਾਂ ਵੀ ਦੱਸਿਆ ਹੋਇਆ ਮੈਂ ਤੁਹਾਨੂੰ ਇਹ। ਇਹਦੇ ਵਿੱਚ ਆਪਾਂ ਕੀ ਕਰਨਾ ਹੁਣ, ਬਾਕੀ ਜਿਹੜੇ ਆਪਾਂ ਕੀਤੇ ਹੋਏ ਨੇ ਪਹਿਲਾਂ ਨਾਲ ਕੀ ਕੀ ਕੀਤਾ ਹੋਇਆ, ਮੁਕਤਾ ਭਾਵ ਕੋਈ ਲਗ ਮਾਤਰ ਨਹੀਂ ਲੱਗਦੀ। ਇਹ ਜਿਵੇਂ ਹੁਣ ਔਂਕੜ ਹਟਾ ਦਈਏ ਤਾਂ ਸੱਸਾ ਮੰਮਾ ਨੰਨਾ ਸਮਨ ਮੁਕਤੇ ਵਾਲੇ ਬਣ ਜਾਣਗੇ ਇਹ। ਉਮਰ ਚ ਊੜੇ ਨੂੰ ਔਂਕੜ ਹਟਾ ਦਈਏ, ਉਮਰ ਇਹ ਸ਼ਬਦ ਨਹੀਂ ਹੈਗਾ ਕੋਈ ਇਹ, ਠੀਕ ਹੈ। ਮੁਕਤਾ ਜਿੱਥੇ ਜਿਨ੍ਹਾਂ ਦੇ ਨਾਲ ਕੁਝ ਨਹੀਂ ਲੱਗਦਾ। ਹੁਨਰ ਚ ਹਾਏ ਨੂੰ ਔਂਕੜ ਹਟਾ ਦਈਏ, ਹਾ ਨੰਨਾ ਰਾਰਾ ਹਨਰ ਬਣ ਜਾਏਗਾ ਉਹ। ਇਹ ਵਾਲੇ ਮੁਕਤਾ ਵਾਲੇ ਸ਼ਬਦ ਨੇ, ਇਹ ਸੱਸਾ ਬੱਬਾ ਦੱਦਾ ਸ਼ਬਦ ਮੁਕਤਾ ਇਹ। ਉਸ ਤੋਂ ਬਾਅਦ ਆਪਾਂ ਕੀਤਾ ਸੀ ਕੰਨਾ, ਅੱਧਾ ਪੈਂਦਾ ਇਹ। ਉਸ ਤੋਂ ਬਾਅਦ ਆਪਾਂ ਕੀਤੀ ਸੀ ਸਿਹਾਰੀ, ਅੱਖਰ ਦੇ ਅੱਗੇ ਪੈਂਦੀ ਹੈ। ਉਸ ਤੋਂ ਬਾਅਦ ਆਪਾਂ ਕੀਤੀ ਸੀ ਬਿਹਾਰੀ। ਤੇ ਅੱਜ ਹੁਣ ਕੀ ਸ਼ੁਰੂ ਕੀਤਾ ਆਪਾਂ, ਔਂਕੜ ਅੱਖਰ ਦੇ ਹੇਠਾਂ ਪੈਂਦਾ ਇਹ ਔਂਕੜ। ਤਾਂ ਸਭ ਤੋਂ ਪਹਿਲਾਂ ਊੜੇ ਨੂੰ ਔਂਕੜ ਊ, ਛੋਟੀ ਆਵਾਜ਼ ਊੜੇ ਨੂੰ ਦੁਲੈਂਕੜ ਲਾਵਾਂਗੇ, ਇਸ ਤੋਂ ਔਂਕੜ ਤੋਂ ਬਾਅਦ ਆਏਗਾ ਉਹ ਊ ਬਣਦਾ ਉਹ। ਫਿਰ ਇਹਦੀ ਛੋਟੀ ਆਵਾਜ਼ ਹੈ, ਜਿਵੇਂ ਸਿਹਾਰੀ ਦੀ ਛੋਟੀ ਆਵਾਜ਼ ਸੀ, ਬਿਹਾਰੀ ਦੀ ਲੰਬੀ ਆਵਾਜ਼ ਸੀ, ਉਵੇਂ ਹੀ ਔਂਕੜ ਦੀ ਛੋਟੀ ਆਵਾਜ਼ ਹੈ ਤੇ ਦੁਲੈਂਕੜ ਦੀ ਲੰਬੀ ਆਵਾਜ਼ ਹੋਏਗੀ। ਇਹਨੂੰ ਆਪਾਂ ਉਸ ਬੋਲਣਾ, ਊੜੇ ਨੂੰ ਔਂਕੜ ਸੱਸਾ ਉਸ। ਇਹ ਬੋਲ ਕੇ ਮੈਂ ਤਾਂ ਤੁਹਾਨੂੰ ਨਾਲ ਕਰਵਾਉਣੀ ਆ ਤਾਂ ਕਿ ਆਵਾਜ਼ਾਂ ਪਤਾ ਲੱਗ ਜਾਣ, ਹਰ ਇੱਕ ਅੱਖਰ ਦੀ ਆਵਾਜ਼ ਵੀ ਤੁਹਾਨੂੰ ਪੱਕੀ ਹੋ ਜਾਵੇ ਤੇ ਨਾਲ ਜਿਹੜੀ ਮਾਤਰਾਵਾਂ ਲੱਗਦੀਆਂ ਨੇ ਉਹਨਾਂ ਦੀ ਵੀ। ਊੜੇ ਨੂੰ ਔਂਕੜ ਮੰਮਾ ਰਾਰਾ ਉਮਰ, ਊੜੇ ਨੂੰ ਔਂਕੜ ਸੱਸਾ ਦੱਦੇ ਨੂੰ ਕੰਨਾ ਦਾ ਉਸਦਾ, ਊੜੇ ਨੂੰ ਔਂਕੜ ਲੱਲਾ ਟੈਂਕੇ ਨੂੰ ਕੰਨਾ ਟਾ ਉਲਟਾ, ਉਤਾਰਿਆ, ਊੜੇ ਨੂੰ ਔਂਕੜ ਤੱਤੇ ਕੰਨਾ ਤਾ ਰਾਰੇ ਨੂੰ ਸਿਹਾਰੀ ਆੜੇ ਕੰਨਾ ਆ ਉਤਾਰਿਆ। ਤੇ ਐਵੇਂ ਊੜੇ ਨੂੰ ਔਂਕੜ ਤੋਂ ਹੋਰ ਦੇਖੋ ਬਣਾ ਕੇ ਕਮੈਂਟ 'ਚ ਲਿਖੋ, ਉਪਾ ਲਿਖੋ, ਉਪਾ ਕਿਵੇਂ ਪਏਗਾ, ਉਪਾ। ਜਿਵੇਂ ਆਪਾਂ ਕੋਈ ਵੀ ਉਪਾਅ ਕਰਦੇ ਆ, ਉਪਾਅ ਮਤਲਬ ਕੋਈ ਇਲਾਜ ਕਰਨ ਦੇ ਵਾਸਤੇ ਆਪਾਂ ਕੋਈ ਜਿਹੜੇ ਐਫਰਟ ਲਾਉਂਦੇ ਆ ਉਹਨੂੰ ਉਪਾਅ ਕਹਿੰਦੇ ਨੇ, ਉਪਾਅ ਕੀਤਾ।
ਊੜੇ ਤੋਂ ਬਾਅਦ ਆੜੇ ਤੇ ਈੜੀ ਨੂੰ ਨਹੀਂ ਲੱਗਦਾ ਤੇ ਉਸ ਤੋਂ ਬਾਅਦ ਆਉਂਦਾ ਸੱਸਾ। ਸੱਸੇ ਨੂੰ ਔਂਕੜ ਸੁ, ਸੱਸੇ ਨੂੰ ਔਂਕੜ ਨਾਣਾ ਸੁਣ, ਸੱਸੇ ਨੂੰ ਔਂਕੜ ਸੁ, ਪੱਪਾ ਨੰਨੇ ਕੰਨਾ ਨਾ, ਸੁਪਨਾ। ਸੱਸੇ ਨੂੰ ਔਂਕੜ ਸੁ, ਮੰਮਾ ਨੰਨਾ, ਸੁਮਨ। ਸੁਣਨਾ, ਸੱਸੇ ਨੂੰ ਔਂਕੜ ਸੁ, ਨਾਣਾ ਨੰਨੇ ਕੰਨਾ ਨਾ, ਸੁਣਨਾ। ਸੁਰ, ਸੱਸੇ ਨੂੰ ਔਂਕੜ ਰਾਰਾ, ਸੁਰ। ਸੁਰਮਾ ਲਿਖੋ, ਸੁਰਮਾ। ਕਮੈਂਟਸ ਵਿੱਚ ਲਿਖੋ ਸੁਰਮਾ ਕਿਵੇਂ ਪਏਗਾ। ਸੁਰਮਾ, ਸੁਰਮਾ, ਸੁਰ ਮਾ, ਸੁਰਮਾ। ਸੱਸੇ ਤੋਂ ਬਾਅਦ ਹਾ ਹਾ, ਹਾਹੇ ਨੂੰ ਔਂਕੜ ਹੂ, ਹਾਹੇ ਨੂੰ ਔਂਕੜ ਨਾਣਾ ਹੁਣ, ਹਾਹੇ ਨੂੰ ਔਂਕੜ ਨੰਨਾ ਰਾਰਾ ਹੁਨਰ, ਹਾਹੇ ਨੂੰ ਔਂਕੜ ਲੱਲੇ ਨੂੰ ਬਿਹਾਰੀ ਲੀ ਆੜੇ ਕੰਨਾ ਆ ਹੁਲੀਆ, ਹਾਹੇ ਨੂੰ ਔਂਕੜ ਸੱਸੇ ਨੂੰ ਸਿਹਾਰੀ ਆੜੇ ਨੂੰ ਕੰਨਾ ਰਾਰਾ ਹੁਸ਼ਿਆਰ, ਹਾਹੇ ਨੂੰ ਔਂਕੜ ਕੱਕਾ ਮੰਮਾ ਹੁਕਮ। ਤੇ ਹਾਹੇ ਨੂੰ ਔਂਕੜ ਤੋਂ ਹੋਰ ਲਿਖੋ ਕੋਈ ਅੱਖਰ ਸ਼ਬਦ। ਹੁਕਮਰਾਨ ਲਿਖੋ, ਹੁਕਮਰਾਨ, ਜਾਂ ਹੁਕਮਨਾਮਾ ਵੀ ਲਿਖ ਸਕਦੇ ਹੋ, ਹੁਕਮਨਾਮਾ ਲਿਖ ਦਿਓ। ਹੋਰ ਕੋਈ ਸ਼ਬਦ ਜੇ ਕੋਈ ਹੋਰ ਕਿਸੇ ਨੂੰ ਨਵਾਂ ਆਉਂਦਾ ਤਾਂ ਉਹ ਲਿਖ ਦਿਓ। ਹੁਕਮਰਾਨ, ਹੁਕਮਨਾਮਾ ਲਿਖ ਲਓ, ਹੁਕਮਨਾਮਾ, ਹੁਕਮਰਾਨ ਵੀ ਲਿਖ ਲਓ, ਹੁਕਮਨਾਮਾ ਵੀ ਲਿਖ ਲਓ। ਹਾਹੇ ਤੋਂ ਬਾਅਦ ਕੱਕਾ, ਕੱਕੇ ਨੂੰ ਔਂਕੜ ਕੋ। ਇਹ ਦੇਖੋ, ਜਿਵੇਂ ਐਵੇਂ ਸੀਰੀਅਲ ਵਾਈਜ਼ ਕਰਦੇ ਹੋ ਤਾਂ ਤੁਹਾਨੂੰ ਇਹ ਨਾਲ ਦੀ ਨਾਲ ਸਾਰਾ ਵਰਣਮਾਲਾ ਯਾਦ ਹੁੰਦੀ ਜਾਏਗੀ। ਕੱਕੇ ਨੂੰ ਔਂਕੜ ਕੁ, ਟੈਂਕੇ ਨੂੰ ਬਿਹਾਰੀ ਟੀ, ਆੜੇ ਕੰਨ ਆ, ਕੁਟੀਆ। ਕੱਕੇ ਨੂੰ ਔਂਕੜ ਕੁ, ਡਾੜੇ ਬਿਹਾਰੀ ਡੀ, ਕੁੜੀ। ਕੱਕੇ ਨੂੰ ਔਂਕੜ ਕੁ, ਡਾੜਾ ਤੱਤੇ ਕੰਨਾ ਤਾ, ਕੁੜਤਾ। ਕੱਕੇ ਨੂੰ ਔਂਕੜ ਕੁ, ਟੈਂਕੇ ਨੂੰ ਕੰਨਾ ਟਾ, ਪੱਪੇ ਨੂੰ ਕੰਨਾ ਪਾ, ਕੁਟਾਪਾ। ਉਸ ਦਾ ਚੰਗਾ ਕੁਟਾਪਾ ਚਾੜਿਆ। ਕੁਦਰਤ, ਕੱਕੇ ਨੂੰ ਔਂਕੜ ਕੁ, ਦੱਦਾ ਰਾਰਾ ਤੱਤਾ, ਕੁਦਰਤ। ਹੋਰ ਬਣਾਓ ਕੱਕੇ ਨੂੰ ਔਂਕੜ ਤੋਂ ਕੋਈ ਸ਼ਬਦ, ਕੀ ਬਣਦਾ? ਕੁੱਲ ਦੇ ਵਿੱਚ ਉੱਪਰ ਅੱਧਕ ਪੈਂਦਾ, ਅੱਧਕ ਨਹੀਂ ਆਪਾਂ ਹਲੇ ਲਾਉਣਾ। ਉਹੀ ਸ਼ਬਦ ਬਣਾਉਣਾ ਜਿਹੜਾ ਕੋਈ ਕੱਲੇ ਹੀ ਔਂਕੜ ਦੇ ਨਾਲ ਹੀ ਬਣੇ ਜਾਂ ਕੰਨਾ ਲੱਗੇ, ਸਿਹਾਰੀ ਲੱਗੇ, ਬਿਹਾਰੀ ਲੱਗੇ ਤੇ ਮੁਕਤਾ ਲੱਗੇ। ਇਸ ਤੋਂ ਇਲਾਵਾ ਜਿਹੜੇ ਆਪਾਂ ਨਹੀਂ ਕੀਤੇ ਹਲੇ, ਉਹ ਨਹੀਂ ਲਾਉਣੇ ਹੈਗੇ। ਕੁਮ ਕੁਮ ਬਣਾ ਲਓ, ਕੁਮ ਕੁਮ। ਕੁਲਚ, ਕੁਲਚ ਵੀ ਹੋ ਸਕਦਾ, ਕੁਲ ਔਰ ਕੁਚਲਤਾ, ਕੁਚਲਤਾ ਬਣਾ ਦਿਓ, ਕੁਚਲ, ਕੁਚਲ, ਕੁਚਲਿਆ ਗਿਆ। ਖੱਖੇ ਨੂੰ ਔਂਕੜ ਖੂ, ਖੱਖੇ ਨੂੰ ਔਂਕੜ ਖੂ, ਰਾਰਾ ਖੁਰ, ਖੁਰਲੀ। ਖੱਖੇ ਨੂੰ ਔਂਕੜ ਖੂ, ਰਾਰਾ ਲੱਲੇ ਬਿਹਾਰੀ ਲੀ, ਖੁਰਲੀ। ਖੱਖੇ ਨੂੰ ਔਂਕੜ ਖੂ, ਜੱਜਾ ਲੱਲੇ ਬਿਹਾਰੀ ਲੀ, ਖੁਜਲੀ। ਖੱਖੇ ਨੂੰ ਔਂਕੜ ਖੂ, ਰਾਰੇ ਕੰਨਾ ਰਾ ਕੱਕਾ, ਖੁਰਾਕ। ਖੱਖੇ ਨੂੰ ਔਂਕੜ ਖੂ, ਸੱਸਾ ਕੱਕਾ, ਖੁਸ਼ਕ, ਖੁਸ਼। ਹੋਰ ਕੀ ਬਣਦਾ? ਖੁਸ਼ ਲਿਖੋ, ਖੁਸ਼।
ਹੋਰ ਕੋਈ ਜਿਹੜਾ ਵੀ ਹੋਰ ਵੀ ਕੋਈ ਸ਼ਬਦ ਬਣਦਾ ਹੋਇਆ ਉਹ ਬਣਾਇਓ। ਗੱਗੇ ਨੂੰ ਔਂਕੜ ਗੁ, ਗੁਣ। ਗੱਗੇ ਨੂੰ ਔਂਕੜ ਗੁ, ਨਾਣਾ, ਗੁਣ। ਗੱਗੇ ਨੂੰ ਔਂਕੜ ਗੁ, ਟੈਂਕੇ ਕੰਨਾ ਟਾ ਰਾਰਾ, ਗੁਟਾਰ। ਪੰਛੀ ਹੈ ਗੁਟਾਰ। ਗੁਲਾਬ। ਗੱਗੇ ਨੂੰ ਔਂਕੜ ਗੁ, ਲੱਲੇ ਕੰਨਾ ਲਾ, ਬੱਬਾ, ਗੁਲਾਬ। ਗੁਹਾਰਾ। ਗੱਗੇ ਨੂੰ ਔਂਕੜ ਗੁ, ਹਾਹੇ ਕੰਨਾ ਹਾ, ਰਾਰੇ ਕੰਨਾ ਰਾ, ਗੁਹਾਰਾ। ਗੁਹਾਰਾ ਹੁੰਦਾ ਜਿਹੜਾ ਪਾਥੀਆਂ ਇਕੱਠੀਆਂ ਕਰਕੇ ਕੁੱਪ ਵਾਂਗ ਬਣਾਇਆ ਹੁੰਦਾ, ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਹੈ। ਗੁੜ। ਗੱਗੇ ਨੂੰ ਔਂਕੜ ਗੁ, ਰਾੜਾ, ਗੁੜ। ਹੋਰ ਕੋਈ ਸ਼ਬਦ ਗੱਗੇ ਨੂੰ ਔਂਕੜ ਤੋਂ? ਗੁਲਗੁਲਾ, ਗੁਲਗੁਲਾ, ਗੁਲਗੁਲੇ। ਲਾਵਾਂ ਹਲੇ ਆਪਾਂ ਕੀਤੇ ਨਹੀਂ ਹੈਗੇ। ਗੁਲਗੁਲਾ ਬਣਾ ਲਓ। ਗੁਲਗੁਲਾ ਮਿੱਠਾ ਪਕਵਾਨ ਹੁੰਦਾ ਜਿਹੜਾ, ਗੁਲਗੁਲਾ। ਘੱਗੇ ਨੂੰ ਔਂਕੜ ਘੂ, ਘੂਣ। ਘੱਗੇ ਨੂੰ ਔਂਕੜ ਘੂ, ਨਾਣਾ, ਘੂਣ। ਜਿਹੜਾ ਲੱਕੜ ਵਗੈਰਾ ਨੂੰ ਖਾ ਲੈਂਦਾ ਨਾ, ਕੀੜਾ ਹੁੰਦਾ, ਘੂਣ ਕਹਿੰਦੇ ਨੇ ਉਹਨੂੰ। ਮਿੱਟੀ ਮਿੱਟੀ ਛੱਡਦਾ ਉਹ ਜਿੱਥੇ ਵੀ ਲੱਗ ਜਾਂਦਾ। ਘੁਟਾਲਾ। ਘੱਗੇ ਨੂੰ ਔਂਕੜ ਘੂ, ਟੈਂਕੇ ਕੰਨਾ ਟਾ, ਲੱਲੇ ਕੰਨਾ ਲਾ, ਘੁਟਾਲਾ। ਘੁਲਿਆ। ਘੱਗੇ ਨੂੰ ਔਂਕੜ ਘੂ, ਲੱਲੇ ਨੂੰ ਸਿਹਾਰੀ ਲੇ, ਆੜੇ ਕੰਨਾ ਆ, ਘੁਲਿਆ। ਘੁਮਿਆਰ। ਘੱਗੇ ਨੂੰ ਔਂਕੜ ਘੂ, ਮੰਮੇ ਸਿਹਾਰੀ ਮੀ, ਆੜੇ ਕੰਨਾ ਆ, ਰਾਰਾ, ਘੁਮਿਆਰ। ਹੋਰ ਕੋਈ ਸ਼ਬਦ ਘੱਗੇ ਨੂੰ ਔਂਕੜ ਤੋਂ ਬਣਾਇਓ, ਕੀ ਬਣ ਸਕਦਾ? ਘੁੰਮ ਨਹੀਂ ਬਣਨਾ, ਉੱਪਰ ਉਹਦੇ ਤੇ ਟਿੱਪੀ ਪਏਗੀ, ਇਸ ਕਰਕੇ ਉਹ ਨਹੀਂ ਬਣਾਉਣਾ। ਹੋਰ ਕੋਈ ਲਿਖੋ ਕਮੈਂਟ ਦੇ ਵਿੱਚ ਸ਼ਬਦ। ਘੱਗੇ ਤੋਂ ਬਾਅਦ ਅੰਗਾ। ਅੰਗਾ, ਇਹਦਾ ਸ਼ਬਦ ਨਹੀਂ ਮਿਲਿਆ ਨਹੀਂ ਕੋਈ, ਜੇ ਕੋਈ ਪਤਾ ਹੋਇਆ ਕਿਸੇ ਨੂੰ ਤਾਂ ਜ਼ਰੂਰ ਕਮੈਂਟ ਦੇ ਵਿੱਚ ਲਿਖਿਓ। ਚੱਚੇ ਨੂੰ ਔਂਕੜ ਚੂ, ਚੱਚੇ ਨੂੰ ਔਂਕੜ ਚੂ, ਨਾਣਾ, ਚੁਣ। ਚੱਚੇ ਨੂੰ ਔਂਕੜ ਚੂ, ਗੱਗਾ, ਚੁਗ। ਚੱਚੇ ਨੂੰ ਔਂਕੜ ਚੂ, ਗੱਗਾ, ਲੱਲੇ ਬਿਹਾਰੀ ਲੀ, ਚੁਗਲੀ। ਬੈਕਬਾਈਟਸ ਕਹਿੰਦੇ ਨੇ ਜਿਨ੍ਹਾਂ ਨੂੰ, ਪਿੱਠ ਪਿੱਛੇ ਗੱਲਾਂ ਕਰਨੀਆਂ। ਚੁਟਕੀ। ਚੱਚੇ ਨੂੰ ਔਂਕੜ ਚੂ, ਟੈਂ ਘੱਟ, ਕੱਕੇ ਬਿਹਾਰੀ ਕੀ, ਚੁਟਕੀ। ਚੁਣਿਆ। ਚੱਚੇ ਔਂਕੜ ਚੂ, ਨਾਣੇ ਸਿਹਾਰੀ ਨੀ, ਆੜੇ ਕੰਨਾ ਆ, ਚੁਣਿਆ। ਹੋਰ ਕੋਈ ਸ਼ਬਦ ਚੁਣ ਚੱਚੇ ਨੂੰ ਔਂਕੜ ਤੋਂ? ਦੇਖਿਓ ਕੀ ਬਣ ਸਕਦਾ। ਕਮੈਂਟ ਦੇ ਵਿੱਚ ਲਿਖਿਆ ਕਰੋ ਜੇ ਕਿਸੇ ਤੋਂ ਕੋਈ ਬਣਦਾ ਸ਼ਬਦ ਜ਼ਰੂਰ। ਉਸ ਤੋਂ ਬਾਅਦ ਆ ਗਿਆ ਛੱਛੇ ਨੂੰ ਔਂਕੜ ਛੂ। ਅਮਨ ਸੰਧੂ ਨੇ ਲਿਖਿਆ ਗੁੱਟ, ਗੁੱਟ। ਗੱਗੇ ਨੂੰ ਔਂਕੜ ਟੈਂਕਾ, ਗੁੱਟ ਨਹੀਂ ਹੁੰਦਾ ਇਹ, ਗੁੱਟ ਹੁੰਦਾ ਵੈਸੇ, ਅੱਧਕ ਨਾਲ ਬਣਦਾ ਇਹ ਗੱਗੇ ਨੂੰ ਔਂਕੜ।
ਟੈਂਕਾ। ਗੁੱਟ ਹੁੰਦਾ ਜਿਹੜਾ ਆਪਣਾ ਇਹ ਹੱਥ ਦਾ ਹੁੰਦਾ, ਜਿੱਥੇ ਆਪਾਂ ਘੜੀ ਬੰਨ੍ਹਦੇ ਆ, ਇਹ ਵਾਲੀ ਚੀਜ਼ ਗੁੱਟ, ਇਹਦੇ ਤੇ ਅੱਧਕ ਪੈਂਦਾ। ਹੋਰ ਵੀ ਸਭ ਵੈਰੀ ਗੁੱਡ। ਐਵੇਂ ਦੇ ਹੋਰ ਸ਼ਬਦ ਲਿਖੋ, ਕਿਉਂਕਿ ਗਲਤ ਲਿਖੋਗੇ ਤਾਂ ਹੀ ਪਤਾ ਲੱਗੇਗਾ ਕਿ ਕਿਵੇਂ ਕੀ ਗਲਤੀ ਹੈ। ਹੁਣ ਇਹ ਗੁੱਟ ਐਵੇਂ ਪੈਂਦਾ, ਪਰ ਇਹ ਆਪਾਂ ਅੱਧਕ ਹਲੇ ਕੀਤਾ ਨਹੀਂ ਹੈਗਾ, ਇਸ ਕਰਕੇ ਆਪਾਂ ਅੱਧਕ ਵਾਲੇ ਨਹੀਂ ਬਣਾਉਣੇ ਹੈਗੇ। ਤੇ ਗੁੱਟ ਵੈਸੇ ਕੋਈ ਸ਼ਬਦ ਹੁੰਦਾ ਹੋਵੇ ਤਾਂ ਦੱਸਿਓ ਜ਼ਰੂਰ, ਅਰਥ ਦੱਸਿਓ ਵੀ ਇਹਦਾ ਤੁਸੀਂ ਕੀ ਲਿਖਿਆ, ਅਰਥ ਕੀ ਹੈ ਇਹਦਾ। ਕਈ ਵਾਰ ਕੋਈ ਹੁੰਦਾ, ਮਤਲਬ ਜਿਹੜੀਆਂ ਉਪਬੋਲੀਆਂ ਨੇ ਉਹਨਾਂ ਦੇ ਵਿੱਚ ਹੁੰਦੇ ਵੀ ਨੇ, ਅਰਥ ਹੁੰਦਾ ਉਹਨਾਂ ਦਾ ਕੋਈ ਨਾ ਕੋਈ। ਤੇ ਹੁਣ ਅੱਗੇ ਆਪਾਂ ਆ ਗਏ ਸੀ ਛੂ, ਛੱਛੇ ਨੂੰ ਔਂਕੜ, ਛੱਛੇ ਨੂੰ ਔਂਕੜ ਛੂ, ਨਾਣਾ ਛੁਣ, ਛੁਣਾ, ਛੱਛੇ ਨੂੰ ਔਂਕੜ ਛੂ, ਨਾਣੇ ਕੰਨਾ ਨਾ, ਛੁਣਛਣਾ। ਛੁਪ, ਛੱਛੇ ਨੂੰ ਔਂਕੜ ਪੱਪਾ, ਛੁਪ। ਛੱਛੇ ਨੂੰ ਔਂਕੜ ਛੂ, ਟੈਂਕਾ ਛੁੱਟ, ਕੱਕੇ ਕੰਨਾ ਕਾ, ਰਾਰੇ ਕੰਨਾ ਰਾ, ਛੁਟਕਾਰਾ। ਛੁਪਾਇਆ, ਛੱਛੇ ਨੂੰ ਔਂਕੜ ਛੂ, ਪੱਪੇ ਕੰਨਾ ਪਾ, ਈੜੀ ਸਿਹਾਰੀ ਈ, ਆੜੇ ਕੰਨਾ ਆ, ਛੁਪਾਇਆ। ਹੋਰ ਦੇਖਿਓ ਛੱਛੇ ਨੂੰ ਔਂਕੜ ਤੋਂ ਕੀ ਬਣ ਸਕਦਾ। ਛੁੱਟਿਆ ਲਿਖਾਂਗੇ ਆਪਾਂ ਤਾਂ ਉਹਦੇ ਚ ਅੱਧਕ ਪਏਗਾ। ਕੋਈ ਹੋਰ ਕੋਈ ਸ਼ਬਦ ਬਣਾਓ ਜੇ ਕੋਈ ਬਣ ਸਕਦਾ। ਕਮੈਂਟ ਦੇ ਵਿੱਚ ਲਿਖੋ, ਸ਼ਾਬਾਸ਼, ਵੈਰੀ ਗੁੱਡ, ਜਿਹਨੂੰ ਆਉਂਦਾ ਕੋਈ ਦਿਮਾਗ ਦੇ ਵਿੱਚ। ਮੇਰੇ ਚ ਆਏਗਾ ਤਾਂ ਮੈਂ ਹੋਰ ਲਿਖ ਦਾਂਗੀ। ਜੱਜੇ ਨੂੰ ਔਂਕੜ ਜੂ, ਜੱਜੇ ਨੂੰ ਔਂਕੜ ਜੂ, ਗੱਗੇ ਕੰਨਾ ਗਾ ਡਾੜਾ, ਜੁਗਾੜ। ਜੱਜੇ ਔਂਕੜ ਜੂ, ਰਾਰੇ ਕੰਨਾ ਰਾ, ਬੱਬਾ, ਜੁਰਾਬ। ਜੁਰਤ, ਜੱਜੇ ਨੂੰ ਔਂਕੜ ਰਾਰਾ ਆੜਾ ਤੱਤਾ, ਜੁਰਤ, ਜਿਹਨੂੰ ਆਪਾਂ ਕਹਿੰਦੇ ਤੇਰੀ ਜੁਰਤ ਕਿਵੇਂ ਹੋਈ ਮੈਨੂੰ ਕੁਛ ਬੋਲਣ ਦੀ, ਤੇ ਤੇਰਾ ਮਤਲਬ ਹੋਊਗਾ ਤੂੰ ਕਿਵੇਂ ਉਹ ਕੀਤਾ। ਜੁਗਤ, ਜੱਜੇ ਨੂੰ ਔਂਕੜ ਗੱਗਾ ਤੱਤਾ, ਜੁਗਤ। ਜੁਲਾਈ, ਜੱਜੇ ਔਂਕੜ ਜੂ, ਲੱਲੇ ਕੰਨਾ ਲਾ, ਈੜੀ ਬਿਹਾਰੀ ਈ, ਜੁਲਾਈ, ਮਹੀਨੇ ਦਾ ਨਾਮ ਹੈ ਜੁਲਾਈ, ਜੂਨ, ਜੁਲਾਈ, ਅਗਸਤ। ਝੱਜੇ ਨੂੰ ਔਂਕੜ ਝੂ, ਝੱਜੇ ਨੂੰ ਔਂਕੜ ਝੂ, ਕੱਕੇ ਕੰਨਾ ਕਾ ਆੜਾ, ਝੁਕਾ। ਝੁਕ ਨਹੀਂ ਬਣਾਇਆ ਆਪਾਂ ਸ਼ਬਦ, ਉਹਦੇ ਚ ਅੱਧਕ ਪਏਗਾ। ਝੁਕ, ਝੁਕ, ਝੁਕ ਵੈਸੇ ਬਣ ਸਕਦਾ, ਝੁਕ, ਝੁਕ ਨਹੀਂ, ਅੱਧਕ ਨਹੀਂ ਪੈਂਦਾ, ਝੁਕ, ਝੱਜੇ ਨੂੰ ਔਂਕੜ ਕੱਕਾ, ਝੁਕ। ਝੁਕਣਾ।
ਝੁਣ, ਝੱਜੇ ਨੂੰ ਔਂਕੜ ਨਾਣਾ, ਝੁਣ, ਝੁਣ ਝੁਣਾਹਟ ਕਹਿੰਦੇ ਨੇ ਨਾ, ਜਿਵੇਂ ਝੁਣ ਝੁਣਾਹਟ, ਉਹਨੂੰ ਝੁਣ ਝੁਣਾਹਟ ਕਹਿੰਦੇ ਆ ਆਪਾਂ ਵੀ ਕੋਈ ਇੱਕਦਮ ਕੰਬਣੀ ਜਿਹੀ ਛਿੜਨੀ, ਝੁਣ ਝੁਣ ਝੁਣਾਹਟ ਹੋ ਗਈ ਉਹਨੂੰ। ਝੁਕਿਆ, ਝੱਜੇ ਨੂੰ ਔਂਕੜ ਝੁ, ਕੱਕੇ ਸਿਹਾਰੀ ਕੀ, ਆੜੇ ਕੰਨਾ ਆ, ਝੁਕਿਆ। ਲੁਕਾਇਆ, ਲੱਲੇ ਨੂੰ, ਝੁਕਾਇਆ ਸੌਰੀ, ਝੱਜੇ ਨੂੰ ਔਂਕੜ ਝੁ, ਕੱਕੇ ਕੰਨਾ ਕਾ, ਈੜੀ ਸਿਹਾਰੀ ਈ, ਆੜੇ ਕੰਨਾ ਆ, ਝੁਕਾਇਆ। ਤੇ ਉਹ ਤੋਂ ਬਾਅਦ ੰਗਾ, ੰਗਾ ਤੋਂ ਔਖੇ ਨੇ ਸ਼ਬਦ ਇਹ, ਇਸ ਕਰਕੇ ਨਹੀਂ ਮੈਂ ਬਣਾਉਂਦੀ ਵੀ ਚੱਲ ਆਪਾਂ ਹਲੇ ਸਿੱਖ ਰਹੇ ਹਾਂ। ਇਸ ਤੋਂ ਬਾਅਦ ਫਿਰ ਦੇਖਾਂਗੇ ਵੀ ਹੋਰ ਕੀ ਕੀ ਬਣ ਸਕਦਾ। ਤੇ ਇਹ ਆਪਾਂ ਵਰਣਮਾਲਾ ਨਾਲ ਦੀ ਨਾਲ ਸਾਰੀ ਕਰਨੀ ਹੈ ਤਾਂ ਜੋ ਇਹ ਯਾਦ ਹੋ ਜਾਵੇ ਆਪਾਂ ਨੂੰ। ਵਰਣਮਾਲਾ ਯਾਦ ਹੋ ਜਾਏਗੀ ਤਾਂ ਸ਼ਬਦ ਲਗਾ ਮਾਤਰਾਵਾਂ ਪਤਾ ਲੱਗ ਜਾਣਗੀਆਂ। ਜਿੰਨੇ ਵੀ ਆਪਾਂ ਔਖੇ ਔਖੇ ਸ਼ਬਦ ਬਣਾਵਾਂਗੇ, ਉਨੇ ਹੀ ਆਪਾਂ ਨੂੰ ਹੋਰ ਜ਼ਿਆਦਾ ਸ਼ਬਦ ਬਣਾਉਣੇ ਆ ਜਾਣਗੇ। ਕਮੈਂਟਸ ਦੇ ਵਿੱਚ ਲਿਖਿਆ ਜ਼ਰੂਰ ਕਰੋ, ਕਿਉਂਕਿ ਇਹ ਤਾਂ ਲਿਖਣ ਤੇ ਹੀ ਆਉਣੀ ਹੈ ਪੰਜਾਬੀ ਤਾਂ, ਜਦ ਤੱਕ ਜਦ ਆਵਾਜ਼ਾਂ ਬਣਾ ਕੇ ਲਿਖਾਂਗੇ ਆਪਾਂ, ਫਿਰ ਹੋਰ ਵਧੀਆ ਆਉਂਦੀ ਰਹਿੰਦੀ ਹੈ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਦਾ ਹੋਏਗਾ, ਤਾਂ ਹੀ ਜੁੜਦੇ ਹੋ ਨਾਲ ਮੇਰੇ। ਹੋਰ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ ਵੀ ਹੋਰ ਵੀ ਜ਼ਿਆਦਾ ਜਾਣੇ ਜੁੜਨ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਕਲਾਸ ਲਾਈ ਹੈ, ਸਿੱਖਿਆ ਕੁਛ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।